ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਚਲੋ, ਹੋਰ ਸੁਣਾਓ?
ਠੀਕ ਠਾਕ, ਵਧੀਆ ਵਧੀਆ ਸੰਦੀਪ ਜੀ।
ਸਭ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਵਾਹਿਗੁਰੂ ਦੀ ਜੀ।
ਠੀਕ ਹੈ ਮਾਲ ਜੀ?
ਮਾਲ ਸੰਦੀਪ ਸਿੰਘ ਚਲੋ ਤੇਰੇ ਪਤਾ ਵੀ ਵਿਕਦਾ ਹੀ ਜਾਂਦਾ, ਭਾਅ ਵਿਕਣਾ, ਭਾਅ ਪਰਤਾ ਤੇ ਮਾਲ ਸੋਹਣਾ ਵਿਕ ਜਾਂਦਾ।
ਹਾਂ, ਬਿਲਕੁਲ। ਬਿਲਕੁਲ, ਬਿਲਕੁਲ ਜੀ, ਬਿਲਕੁਲ।
ਇੱਕ ਅੱਧਾ ਡੰਗਰ ਰਹਿ ਜੇ, ਰਹਿ ਜੇ, ਕੋਈ ਗੱਲ ਨਹੀਂ, ਆਪਾਂ ਇਸ ਗੱਲ ਦਾ ਕਹਿੰਦੇ ਵੀ ਨਹੀਂ ਹੁੰਦੇ।
ਨਹੀਂ, ਨਹੀਂ, ਬਿਲਕੁਲ।
ਇਹ ਵੇਖੋ ਵਪਾਰ ਆ ਤੇ ਵਿਕਣਾ ਤੇ ਮਾਲ ਭਾ ਨਾ ਹੀ ਆ ਜਿਹੜਾ।
ਬਿਲਕੁਲ।
ਅੱਜ ਵੀ ਮਾਲ ਬਹੁਤ ਟੌਪ ਦਾ ਵਾ। ਤੇ ਇੱਕ ਸਗੋਂ ਮਹੀਂ ਵੀ ਆ ਘਰੋਂ, ਅੱਜ ਪਾਵਾਂਗੇ ਇੱਕ ਮਹੀਂ, ਐਂਡ ਤੱਕ ਵੀਡੀਓ ਵੇਖਿਓ।
ਠੀਕ ਆ।
ਮਹੀਂ ਤੇ ਸਾਡੀ ਜਾਨ ਆ, ਪਰ ਸਾਡੀ ਕੋਈ ਮਜਬੂਰੀ ਆ ਵੀ ਸਾਨੂੰ ਮਤਲਬ ਡੰਗਰ ਜ਼ਿਆਦਾ ਆ ਤੇ ਵਿੱਚ ਨਹੀਂ ਪੈਣ ਡਈ।
ਹਾਂਜੀ, ਹਾਂਜੀ।
ਬਾਕੀ ਸੰਦੀਪ ਸਿੰਘ ਮਾਲ ਬੜਾ ਸੁਥਰਾ ਵਾ।
ਹਾਂਜੀ।
ਆ
ਸਾਹੀਵਾਲ। ਸਾਹੀਵਾਲ ਦੋ ਲਿਆ ਨਹੀਂ ਕੱਢ ਕੇ ਹੈ।
ਹਾਂਜੀ, ਗੱਭਣ।
ਕਰੀਏ ਸ਼ੁਰੂ ਜੀ ਫਿਰ?
ਹਾਂ, ਕਰੋ।
ਆ ਜਾਓ।
ਆ ਪਾ ਪਹਿਲਾਂ ਇਹਨੂੰ ਖੋਲ।
ਉਹਦਾ ਗੱਭਣ ਹੈ ਜੀ ਇਹ?
ਇਹ ਗੱਭਣ ਸੰਦੀਪ ਸਿੰਘ, ਦੋਂਦੀ ਵੱਛੀ।
ਅੱਛਾ, ਦੋ ਦੰਦ।
ਠੰਡੀ ਠੁੰਡੀ ਬੜੀ ਆ। ਇਹ ਗਿਰ ਚ ਵੀ ਆ ਜਾਂਦੀ ਆ ਤੇ ਸਾਹੀਵਾਲ ਚ ਵੀ ਆ ਜਾਂਦੀ।
ਲਓ ਜੀ।
ਕਿਉਂਕਿ ਕੰਨਾਂ ਤੋਂ ਵੇਖ ਇਹਦੇ ਗਿਰ ਆ।
ਹਾਂਜੀ।
ਤੇ ਉਦਾਂ ਹੀ ਸਾਹੀਵਾਲ ਆ।
ਹਾਂ, ਲਓ ਜੀ, ਬਿਲਕੁਲ ਐ ਸੀਲ ਠੰਡੀ, ਦੋ ਦੰਦ ਵੈੜ। ਉਹਦਾ ਕਿੰਨਾ ਟਾਈਮ ਲੱਗੂ ਬਾਈ ਜੀ?
ਸੰਦੀਪ ਸਿੰਘ ਨੇ 10 ਕੁ ਦਿਨ ਲੈਣੇ, ਹਫਤਾ 10 ਦਿਨ, ਪਰ ਠੰਡੀ ਠੁੰਡੀ ਬੜੀ ਆ ਜਿੱਦਾਂ ਮਰਜ਼ੀ।
ਠੀਕ ਆ।
ਥਣ ਬੜਾ ਲੋ ਕਰ ਲੱਗਾ ਸੰਦੀਪ ਜੀ, ਕੱਦ ਬੜਾ ਆਵੇ। ਆਹ ਚੀਜ਼ ਵੇਖ, ਕੰਨ ਕੁੰਨ ਬੜੇ ਟਾਪ ਦਾ। ਮੂੰਹ ਵੀ ਨਾ ਹੈ ਗਿਰ ਚ ਆ ਕਿਤੇ, ਕ੍ਰੋਸ ਹੋ ਗਈ ਮਾਸਾ ਲਾ ਲਓ ਜਾਂ ਜਿੱਦਾਂ ਮਰਜ਼ੀ ਕੋਈ ਸਮਝ ਲੈ। ਹੈਂ?
ਬਿਲਕੁਲ।
ਠੰਡੀ ਸੁਭਾਅ ਦੀ, ਸ਼ਾਂਤ। ਚੱਲ, ਲੈ।
ਚਲੋ ਜੀ।
ਲੈ ਚੱਲ।
ਫੌਜੀ ਸਾਹਿਬ, ਭਾਅ ਬਸ ਐਂ ਹੀ ਫਟਾਫਟ, ਅੱਜ ਹੀ ਵੀਡੀਓ ਆਈ ਤੁਹਾਡੀ। ਅੱਜ ਤਰੀਕ ਹੈਗੀ 2।
2 ਤਰੀਕ ਆ ਤੇ ਅੱਜ ਹੀ ਆਵੇ ਤੇ ਅੱਜ ਹੀ ਜਾਣ ਤੇ ਅਸੀਂ ਹੋਰ ਲਿਆਈਏ।
ਹਾਂ, ਤਾਜੀ ਤਾਜੀ ਫੌਜੀ ਸਾਹਿਬ।
ਹੈਂ?
ਤਾਜੀ ਤਾਜੀ ਵੀਡੀਓ।
ਤਾਜੀ ਤਾਜੀ ਸਬਜ਼ੀ, ਉਹ ਆਂਹਦੇ ਨੇ ਤਾਜੀ ਤਾਜੀ ਸਬਜ਼ੀ ਦਾ ਤਾਜੀ ਤਾਜੀ ਵੀਡੀਓ।
ਹਾਂ, ਬਿਲਕੁਲ।
ਸੰਦੀਪ ਜੀ, ਇਹਦਾ ਮੁੱਲ ਭਾਵੇਂ 55, 50 ਜਿੰਨਾ ਮਰਜ਼ੀ ਕਰ ਲਈਏ, 45,000 ਦੀ ਵੈੜ ਦੇ ਦਈਏ।
ਚਲੋ, ਠੀਕ ਆ।
ਠੀਕ ਹੈ ਨਾ?
ਬਿਲਕੁਲ, ਬਿਲਕੁਲ।
ਕੋਈ ਨਹੀਂ, ਕੋਈ ਭੈਣ ਭਰਾ ਫੋਨ ਕਰੂਗਾ, ਮਾਣ ਤਾਣ ਕਰਾਂਗੇ। ਕੱਸ ਦੇ ਪਾ, ਕੱਸ ਦੇ।
ਬਾਈ ਜੀ, ਇਹ ਸੂਆ ਕਿੰਨਵਾਂ ਫਿਰ?
ਸੰਦੀਪ ਸਿੰਘ, ਦੂਜਾ ਸੂਆ ਸੂਈ ਅੱਜ ਹੀ।
ਉਹਦੇ ਯਾਰ, ਤੁਸੀਂ ਮੇਲੇ ਲਿਜਾਣ ਵਾਲੀ ਸੀ।
ਇਹ ਸੰਦੀਪ ਸਿੰਘ ਅੱਜ ਸੂ ਪਈ ਗਾਂ, ਚਲੋ ਕੁਦਰਤੀ ਰੱਬ ਵੱਲੋਂ ਤੇ ਚੋ ਵੀ ਦਿੱਤੀ, ਘੱਟੋ ਘੱਟ ਵੀ ਇਹਨੂੰ ਸਵੇਰੇ 8-7 ਕਿਲੋ ਗਾਂ ਚੋਈ ਜੇ।
ਅੱਛਾ।
ਸਾਡਾ ਇਰਾਦਾ ਸੀ ਤੂੰ ਲੇਟ ਆਉਣਾ, ਤੂੰ ਪਹਿਲਾਂ ਆ ਗਿਆ। ਗਾਂ ਕੋਲ ਬੈਠਾ ਉੱਠਿਆ ਨਹੀਂ ਜਾਂਦਾ, ਪੱਠੇ ਨਹੀਂ ਖਾਂਦੀ।
ਮੇਲਾ ਅਸੀਂ ਤੁਹਾਡੇ 11 ਵਜੇ ਆ ਗਏ ਆ।
ਆਹੋ, ਅੱਜ ਤੂੰ ਮੈਂ ਆਖਿਆ ਲੇਟ ਆਉਣਾ ਵਾ। ਹਾਂ। ਮੈਂ ਕਿਹਾ ਗਾਂ ਉਦੋਂ ਨੂੰ ਤੇ ਵੱਡੀ ਗਾਂ ਇਹਨੇ ਫਿਰ ਬਣ ਜਾਣਾ।
ਲਓ ਜੀ।
ਪੱਠੇ ਨਹੀਂ ਖਾਣ ਡਈ।
ਅੱਛਾ।
ਤੇ ਮੈਂ ਕਿਹਾ ਚੱਲ ਬਹੂ ਬੂਜੋ, ਬਹਿ ਬਹੂ ਜਾਊਗੀ।
ਲਓ ਜੀ, ਕਰੋ ਚੈੱਕ।
ਚੱਲ ਪੁੱਤ ਚੱਲ।
ਹਾਂ, ਵੇਖੋ ਕਿੱਡਾ ਜ਼ਬਰਦਸਤ ਲੱਗਾ।
ਬੱਚੇ ਕਰਕੇ ਨੀ ਤੁਰਦੀਆਂ।
ਬਾਈ ਜੀ, ਕਿੰਨਾ ਕਰੂ ਦੁੱਧ ਤੁਹਾਡਾ ਸਵਾਲ ਜੀ?
ਸੰਦੀਪ ਸਾਹਿਬ, ਦੁੱਧ ਇਹਨੇ ਪਹਿਲੇ ਸੂਏ 26-27 ਕਿਲੋ ਬੰਦੇ ਕਹਿੰਦੇ ਸੀ ਤੇ ਆਪਾਂ ਵੀ ਚਲੋ, ਅਸੀਂ ਕੱਲ੍ਹ ਜਿਹੜਾ ਕੋਈ ਗੱਭਣ ਪੁੱਛਦਾ ਸੀ ਨਾ, ਤੇ ਅਸੀਂ ਆਂਹਦੇ ਸੀ 20 ਕੁ ਕਿਲੋ ਦੇ ਦੇ।
ਹਾਂਜੀ। ਹਾਂ।
ਪਰ ਅੱਜ ਸਾਨੂੰ ਪਤਾ ਲੱਗ ਗਿਆ ਵੀ ਵੱਛੀ ਜਿਹੜੀ ਦੁੱਧ 30 ਵੀ ਦੇ ਸਕਦੀ, 28 ਵੀ ਦੇ ਸਕਦੀ ਹੈ।
ਹਾਂ ਜੀ।
ਕਿਉਂਕਿ ਚਵਾਈ ਜਦੋਂ ਬੰਦਾ ਥੱਲੇ ਬਹਿ ਜਾਂਦਾ ਨਾ ਬਾਲਟੀ ਧਰ ਕੇ, ਪਤਾ ਫੇਰ ਲੱਗਦਾ ਸੰਦੀਪ ਜੀ।
ਬਿਲਕੁਲ, ਬਿਲਕੁਲ।
ਡਰਨ ਡਈ ਕੈਮਰੇ ਕਰਕੇ।
ਕੈਮਰੇ ਕਰਕੇ।
ਕੋਈ ਨਿਆਣਾ ਨਹੀਂ ਪਾਉਣਾ, ਕੋਈ ਗੱਲ ਨਹੀਂ ਬਾਤ ਨਹੀਂ, ਐ ਸੀਲ ਬਿਲਕੁਲ।
ਹਾਂ।
ਚਵਾਈ ਪਤਾ ਕਿੱਦਾਂ ਦੀ ਸੰਦੀਪ ਸਿੰਘ?
ਹਾਂਜੀ।
ਮੈਂ ਵੀ ਬੜਾ ਮਾਲ ਵੇਚਿਆ।
ਹਾਂਜੀ।
ਪਰ ਵੱਖਰੀ।
ਵੱਖਰੀ।
ਦੁਨੀਆ ਤੋਂ ਨਿਆਰੀ ਕੇ।
ਹਾਂਜੀ, ਹਾਂਜੀ।
ਮੈਂ ਡਿਆ ਹਿਸਾਬ ਲਾਉਣ ਵੀ ਜਿਹੜਾ ਕੁਦਰਤ ਨੇ ਖੇਡ ਬਣਾਈ, ਬੜਾ ਸੋਚ ਸਮਝ ਕੇ ਬਣਾਉਂਦਾ।
ਹਾਂਜੀ।
ਜੇ ਗਾਂ ਇੰਨੇ ਦੁੱਧ ਵਾਲੀ, ਤੈਨੂੰ ਚਵਾਈ ਵੀ ਉਦਾਂ ਦੀ ਲਾਈ ਵੀ ਮਿੰਟੋ ਮਿੰਟੀ ਚੋਈ ਜੇ।
ਹਾਂ।
ਘੁਮਾਓ ਭਾ।
ਘੁਮਾਓ, ਲੈ ਚਲੋ ਜੀ। ਲਓ ਜੀ।
ਵਾਹਿਗੁਰੂ ਦੀ ਕਿਰਪਾ ਪੂਰੀ।
ਕਰੋ ਚੈੱਕ ਕਰੋ ਜੀ, ਬਾਕੀ ਜਿਹੜਾ ਥਣ ਲੱਗਾ।
ਚਵਾਈ ਸੰਦੀਪ ਸਿੰਘ, ਚਵਾਈ ਵੀ ਬੜੀ ਲੱਗੀ, ਥੋੜਾ ਜਿਹਾ ਬੱਚੇ ਕਰਕੇ, ਤੈਨੂੰ ਪਤਾ ਸਾਹੀਵਾਲ ਦਾ ਅੰਗ ਰੱਖਦੀ ਹੈ ਨਾ।
ਹਾਂ, ਹਾਂ।
ਥੋੜਾ ਬੱਚਾ ਕਰਕੇ।
ਵੱਛੀ, ਵੱਛੀ ਮਗਰ ਜੀ?
ਨਹੀਂ ਸੰਦੀਪ ਸਿੰਘ, ਵੱਛਾ ਦਿੱਤਾ।
ਵੱਛਾ ਮਗਰ ਆ।
ਦੇਂਦੀ ਫੇਰ ਤਾਂ ਸੋਨੇ ਤੇ ਸੁਹਾਗਾ ਹੋਣਾ ਸੀ ਤੇ।
ਹਾਂਜੀ, ਹਾਂਜੀ।
ਮਤਲਬ ਅਸੀਂ ਸੰਦੀਪ ਸਿੰਘ ਘੱਟੋ ਘੱਟ ਦੋ ਪੰਡਾਂ ਪਰਾਲੀ ਸੁੱਟ ਕੇ ਸਵਾਈ ਆ।
ਹਾਂ।
ਵੀ ਰਾਤ ਅਸੀਂ ਦੋ ਪੰਡਾਂ ਥੱਲੇ ਪਰਾਲੀ ਸੁੱਟੀ ਸੀ।
ਹਾਂ।
ਨਾਲੇ ਉਹ ਭੜਾ ਮਾਰ ਗਿਆ ਉੱਥੇ।
ਵੀ।
ਤੇ ਬਾਈ ਜੀ ਫਿਰ
ਸੰਦੀਪ ਸਿੰਘ, ਇਹਦਾ ਵੀ ਉੜਦੀਆਂ ਵਾਲਾ ਹੀ ਭਾਅ ਕਰਨਾ, ਕੋਈ ਬਹੁਤਾ ਵੱਡਾ ਨਹੀਂ ਆ। ਨਾੜਾਂ ਨੂੜਾਂ ਵਿਖਾ ਦੇ ਮੇਰਾ ਵੀਰ, ਇੱਧਰ ਆ ਕੇ ਥਣ ਹੀ ਵਿਖਾ ਦੇ।
ਆ ਨਹੀਂ, ਥਣ ਦਾ ਵਿਖਾ ਦੇ।
ਹਾਂ, ਗਾਈਂ ਡੱਬੀ ਇੱਧਰ ਬੰਨ੍ਹ ਲਾ।
ਹਾਂ।
ਇਹ ਹਾਂਜੀ। ਸੰਦੀਪ ਸਿੰਘ, ਇਹੋ ਜਿਹੀ ਗਾਂ ਹੋਰ ਕਿਸੇ ਅੱਡੇ ਤੇ ਹੋਵੇ ਤੇ ਲੱਖ ਸਵਾ ਲੱਖ ਦੀ ਆ। ਉਹ ਗਾਈਂ ਬੰਨ੍ਹ ਲਾ। ਲੱਖ ਸਵਾ ਲੱਖ ਦੀ ਗਾਈਂ ਆ, ਪਰ ਆਪਣੇ ਅੱਡੇ ਤੇ ਨਹੀਂ। ਆਪਣੇ ਤੈਨੂੰ ਪਤਾ ਰੇਟ ਹੁੰਦਾ ਬਿਲਕੁਲ ਜਾਇਜ਼ ਤੇ ਉੜਦੀਆਂ ਵਾਲਾ ਹੀ। ਜਿਹੜਾ ਇਹਦਾ ਜਾਇਜ਼ ਮੁੱਲ ਹੈ ਸੰਦੀਪ ਸਿੰਘ, ਲੱਖ ਹੀ ਕਰ ਲਈਏ ਭਾਵੇਂ, 90 ਦੀ ਦੇ ਦਈਏ।
ਇੱਕੋ ਹੀ ਗੱਲ, ਕੰਮ ਨਿਬੇੜੋ।
80 ਦੀ ਦੇ ਦਈਏ।
ਨਹੀਂ, ਠੀਕ ਆ।
ਹੈਂ?
ਠੀਕ ਆ।
ਤੂੰ ਜੋ ਛਡਾਉਣਾ ਛਡਾ ਲਾ।
ਚਲੋ ਪੰਜ ਹੋਰ ਜ਼ਿਆਦਾ, 75 ਦੀ ਜਾਣ ਦੋ ਫਿਰ।
ਉਹਦਾ ਹੈ ਧੱਕਾ ਹੀ, ਕਿਸੇ ਨੇ ਨਹੀਂ ਦੇਣੀ 30 ਕਿਲੋ ਵਾਲੀ ਸਾਹੀਵਾਲ ਗਾਂ ਤੇ ਚਵਾਈ ਮੋਟਰ। ਕੋਈ ਨਿਆਣਾ ਨਹੀਂ ਪਾਉਣਾ।
ਬਿਲਕੁਲ।
ਪਰ ਆਪਾਂ ਦੇਣ ਡਏ ਆ, ਕਿਉਂਕਿ ਸਾਨੂੰ ਮਿਲੀ ਭਾਅ ਨਾਲ।
ਭਾਅ ਨਾਲ।
ਕੋਈ ਇਹ ਨਾ ਕਹੇ ਵੀ ਫੌਜੀ ਨੇ ਭਾਅ ਨਾਲ ਲੈ ਕੇ ਬੇਭਾਈ ਵੇਚੀ ਆ। ਮੇਰੀ ਆਦਤ ਦਾ ਤੈਨੂੰ ਪਤਾ। ਬਾਕੀ ਜਿਹੜਾ ਭੈਣ ਭਰਾ ਥੱਲੇ ਬਹਿ ਗਿਆ ਗਾਂ ਦੇ, ਉਹ ਹਿਲਦਾ ਨਹੀਂ, ਛੱਡ ਕੇ ਨਹੀਂ ਜਾਂਦਾ। ਚੁਆਈ ਚ ਨਹੀਂ ਫੇਲ ਹੋਊਗੀ, ਮਹਾਰਾਜ ਦੀ ਕਿਰਪਾ, ਸੀਲ ਪੂਰੀ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਗੱਲ ਨਹੀਂ ਬਾਤ।
ਚਲੋ, ਠੀਕ ਆ।
75 ਚੋਂ ਛੋੜ ਹੀ ਹੋਣੀ ਮੇਰਾ ਵੀਰ, ਤੰਗ ਨਾ ਕਰਿਆ, ਬੱਚੇ ਦਾ ਨਾੜੂ ਵਿਖਾ ਦੇ ਸੰਦੀਪ।
ਨਹੀਂ, ਆ ਗਿੱਲਾ ਨਾੜੂ ਦੱਸੀ ਜਾਂਦਾ ਜੀ।
ਮਤਲਬ ਜੇਰ ਜੂਰ ਦੀ ਆਪਣੇ ਕੋਲ ਵੀਡੀਓ ਪ੍ਰੋਪਰ, ਜੇਰ ਸੁੱਟੀ ਗਾਂ ਨੇ।
ਚਲੋ, ਤੇ ਆ ਇਹ ਗੱਭਣ ਵੀ?
ਨਹੀਂ, ਸੂਈ ਸੰਦੀਪ ਸਿੰਘ, ਜਰਸੀ ਤੀਜੇ ਚੌਥੇ ਦਿਨ ਦੀ।
ਸੂਈ ਆ।
ਹਾਂਜੀ, ਮਗਰ ਇਹਦੇ ਵੱਛੀ ਆ।
ਲਓ ਜੀ, ਮਗਰ ਵੱਛੀ ਆ।
ਹਾਂਜੀ, ਹਾਂਜੀ।
ਕਰੋ ਚੈੱਕ, ਜਰਸੀ ਜੱਤ ਵਾਲੀ।
ਜੱਤ ਵਾਲੀ ਸੰਦੀਪ ਸਿੰਘ, ਠੰਡੀ ਬੜੀ, ਚੁਆਈ ਬੜੀ, ਦੁੱਧ 13-14 ਕਿਲੋ ਆ, ਤੁਸੀਂ 12 ਦੀ ਗਰੰਟੀ ਲਓ, ਅੱਜ ਹੀ ਆਈ ਆ।
ਠੀਕ ਆ।
ਹਾਂਜੀ।
ਕਰੋ ਚੈੱਕ।
ਮਗਰ ਵੀ ਵੱਛੀ ਆ ਸੰਦੀਪ ਸਿੰਘ, ਬਹੁਤ ਪਿਆਰੀ ਜੱਤ ਵਾਲੀ ਵੱਛੀ ਦਿੱਤੀ ਇਹਨੇ।
ਹਾਂਜੀ, ਹਾਂ।
ਚੱਲ ਨਾਣੇ ਪਰੇ ਹੋ ਜਾ।
ਕੋਈ ਨਹੀਂ, ਕੋਈ ਨਹੀਂ।
ਜਾਣ ਦੇ, ਜਾਣ ਦੇ ਭਾ, ਜਾਣ ਦੇ ਪੂਰਾ ਕਰ।
ਠੀਕ ਆ।
ਮਾਲ ਸੰਦੀਪ ਸਿੰਘ ਅਜੇ ਗਿੱਲਾ ਵਾ, ਤੂੰ ਤੇ ਕਹੀ ਤੇ ਆਪਣੇ ਹਿਸਾਬ ਨਾਲ ਡਏ ਤਿਆਰੀ ਕਰਨ। ਅਜੇ ਗਿੱਲਾ ਹੀ ਆ ਮਾਲ, ਲੈ ਭਾਈ ਇੱਥੇ ਬੱਚੇ ਲਾ ਕੇ ਲੈ। ਵੱਛੀ ਵਿਖਾ ਦੇ ਦੀ, ਆਹ ਵੱਛੀ ਸੰਦੀਪ।
ਅੱਛਾ, ਆਹ ਵੱਛੀ ਆ।
ਹਾਂਜੀ, ਹਾਂਜੀ, ਉਹ ਬਹੁਤ ਪਿਆਰੀ ਵੱਛੀ ਆ, ਪੰਜਾਂ ਚੌਂ ਦਿਨਾਂ ਦੀ ਸੂਈ ਐ, ਉੱਤੇ ਹੱਥ ਫੇਰੀ ਮਜ਼ਾ ਬੜਾ ਆਉਂਦਾ। ਜਾਣ ਦੇ ਭਾ।
ਲੈ ਚਲੋ। ਚਵਾ ਪਸਮਾ ਫੁਸਾ ਵਧੀਆ ਹੋਊਗਾ।
ਨਿਆਣਾ ਨਹੀਂ ਪਾਉਣਾ ਸੰਦੀਪ ਸਿੰਘ, ਕੋਈ ਗੱਲ ਨਹੀਂ ਬਾਤ ਨਹੀਂ। ਤੈਨੂੰ ਪਤਾ ਵੀ ਅਜੇ ਗਾਂ ਨੇ ਬਣਨਾ, ਦੁੱਧ 15 ਕਿਲੋ ਵੈੜ ਦੇਈ ਜੂ।
ਬਿਲਕੁਲ ਜੀ।
ਹਾਂ, ਚੰਗੀ ਸੇਵਾ ਹੋਈ ਤੇ। ਹੁਣ ਵੀ 13-14 ਕਿਲੋ, ਪਰ 12 ਦੀ ਗਰੰਟੀ ਤੇ ਲੈ ਜਿਓ।
ਹਾਂਜੀ।
ਸੰਦੀਪ ਸਿੰਘ, ਇਹਦਾ ਵੀ ਉੜਦੀਆਂ ਵਾਲਾ ਹੀ।
ਬਸ।
ਕੋਈ 55 ਨਹੀਂ, ਕੋਈ 60 ਨਹੀਂ, 50 ਦੀ ਦੇ ਦਈਏ ਪੂਰੇ ਦੀ।
ਦੋ ਹੀ ਛੱਡ ਦੋ।
48,000 ਦੀ ਵੈੜ ਹੋਣੀ ਬਸ, ਜੈਸ ਨੋ।
ਚਲੋ, ਜੈਸ ਨੋ।
ਉਹਨਾਂ ਨੇ ਗੇਟ ਬੰਦ ਕਰ ਉਧਰਲਾ। ਬਾਹਰ ਲੈ ਜਾ ਘੋੜਾ, ਬਾਹਰ ਮਾਰ।
ਇਹ ਗੱਭਣ ਹੈ ਜੀ?
ਇਹ ਸੰਦੀਪ ਸਿੰਘ ਸੂਈ ਆ ਵੈੜ, ਇਹਦੇ ਮਗਰ ਹੀ ਵੱਛੀ ਸੰਦੀਪ ਜੀ।
ਠੀਕ ਆ।
ਤੇ ਇਹਦੇ ਕੋਲ ਦੁੱਧ ਹੋਣਾ ਵਾ 20 ਕਿਲੋ ਆ, ਤੁਸੀਂ 18 ਦੀ ਗਰੰਟੀ ਲਾਓ।
ਠੀਕ ਆ।
ਚਵਾ ਪਸਮਾ ਇੱਕ ਨੰਬਰ।
ਲਓ ਜੀ।
ਚਵਾਈ ਪਸਮਾਈ ਬਹੁਤ ਟੌਪ ਦੀ, ਮਗਰ ਵੱਛੀ ਇਹਦੇ।
ਪਰ ਉਹ ਮਗਰ ਵੱਛੀ ਆ ਗਈ ਹੈ ਜੀ। ਦੇਖੋ ਕਰਾ ਦੇ।
ਤੁਸੀਂ ਮਸ਼ੀਨ ਲਾਉਣੀ, ਮਸ਼ੀਨ ਲਾ ਸਕਦੇ ਜੇ, ਹੱਥ ਨਾਲ ਚਵਾਈ ਕਰਨੀ, ਹੱਥ ਨਾਲ ਕਰ ਲਓ, ਅਸੀਂ ਦੋਵੇਂ ਕੰਮ ਕਰਦੇ ਜੀ।
ਠੀਕ ਆ।
ਆਹ ਬਾਕੀ ਠੰਡੀ ਠੁੰਡੀ ਤੈਨੂੰ ਪਤਾ ਸੰਦੀਪ ਸਿੰਘ, ਇਹਨਾਂ HF ਨੂੰ ਕੀ ਕਹਿਣਾ। ਹਾਂ। ਪਿਓਰ ਨਸਲ ਵਾਲੀ, ਵੇਖ ਲੈ ਕਿੱਡੀ ਗਾਂ ਵਾ, ਹੈ ਕਿ ਨਹੀਂ ਕੋਰੇ ਕੱਦ ਕੁੱਦ ਦੀ।
ਇਹ ਵੱਡੀ ਵੱਡੀ ਹੈ ਜੀ।
ਆਹ ਵੱਛੀ ਸੰਦੀਪ ਸਿੰਘ ਇਹਦੇ ਮਗਰ। ਅੱਜ ਬੱਚੇ ਬੁੱਚੇ ਵੇ ਨਵ੍ਹਾਏ ਆ, ਵਾਲ ਵੀ ਨਹੀਂ ਸੁੱਕੇ। ਜਾਣ ਦੇ ਭਾ।
ਤੇ ਮਾਲ ਨਾ, ਚਲੋ ਤੁਸੀਂ ਥੋੜਾ ਛੇਤੀ ਆ ਗਏ, ਥੋੜਾ ਸੁੱਕਿਆ ਸੱਕਿਆ ਮਾਲ ਸੋਹਣਾ ਲੱਗਦਾ। ਬਾਕੀ ਚਲੋ ਹੁਣ ਇਦਾਂ ਦਾ ਮੌਸਮ ਹੈ, ਨਵ੍ਹਾਉਣੀਆਂ ਪੈਂਦੀਆਂ, ਬਗਾਨੇ ਘਰੋਂ ਆਈਆਂ, ਨਵ੍ਹਾਈ ਦੇ ਪੈਸੇ ਮਿਲਣੇ ਸਾਨੂੰ। ਜਿਹੜੀ ਅਸੀਂ ਸ਼ੈਂਪੂ ਸ਼ੈਂਪੂ ਮਾਰਨਾ ਨਾ, ਉਹ ਬਚਤ ਹੋਣੀ ਸਾਨੂੰ ਉਦਾਂ। ਬਾਕੀ ਤੇ ਚਲੋ ਪਿੱਛੇ ਮਾਂਜਾ ਲਵਾਏ ਦਾ, ਤੇਜ਼ੀ ਬੜੀ ਹੋਈ ਆ।
ਹਾਂਜੀ।
ਸੰਦੀਪ ਸਿੰਘ, ਇਹਦਾ ਵੀ ਉੱਡਦੀਆਂ ਵਾਲਾ ਭਾਅ, ਕੋਈ 75 ਨਹੀਂ, ਕੋਈ 70 ਨਹੀਂ, 65,000 ਦੀ ਜੱਸ ਨੂੰ।
ਚਲੋ ਠੀਕ ਆ, ਬਸ ਠੀਕ ਆ।
ਹਾਂ।
ਇਹ ਗੱਭਣ ਹੈ ਜੀ?
ਇਹ ਗੱਭਣ। ਇਹ ਨਹੀਂ, ਇਹ ਵੀ ਇਹ ਸੂਈ ਸੰਦੀਪ ਸਿੰਘ ਕੱਲ ਦੀ।
ਗੱਭਣ ਫੋਜੀ ਸਾਹਿਬ? ਅਰੇ ਕੱਲ ਦੀ ਸੂਈ ਆ।
ਹਾਂ, ਇਹਦੇ ਮਗਰ ਵੀ ਵੱਛੀ।
ਅੱਛਾ।
ਇਹਦੀ ਵੱਛੀ ਡੱਬੀ ਬਹੁਤ ਪਿਆਰੀ ਆ, ਪਹਿਲਣ ਵੱਛੀ ਪਲੂਣ, ਚਾਰ ਦੰਦ।
ਲੋ, ਚਾਰ ਦੰਦ।
ਬਾਬਾ, ਬੱਚੇ ਲਾਗੇ ਸੌਖਾ ਹੁੰਦਾ ਕੰਮ, ਤਾਂਹੀਓ ਤੇ ਬੱਚੇ ਅੱਜ ਇੱਥੇ ਬੰਨ੍ਹੇ ਆ। ਇੱਥੇ ਬੱਚਾ ਨਹੀਂ, ਉਹ ਬੱਚੇ ਤਾਂ ਇੱਕ ਤੇ ਇੱਧਰ ਨੂੰ ਖਿੱਚਦੀਆਂ ਘੱਟ ਆ ਸੰਦੀਪ ਸਿੰਘ।
ਚਲਾ ਜੀ, ਕਿਤੇ ਧੁੱਪ ਧੁੱਪ ਬੱਚੇ ਬੰਨ੍ਹਦੇ ਵਿਚਾਰੇ। ਵੇਖੋ, ਵੇਖੋ ਫੋਜੀ ਸਾਹਿਬ, ਵੇਖੋ।
ਲੇਵਾ ਵੇਖ ਸੰਦੀਪ ਸਿੰਘ, ਆ ਕਿ ਨਹੀਂ ਅੱਜ?
ਲੇਵਾ ਦਾ ਐਂਡ ਕਰਾਈ ਪਈ ਫੋਜੀ ਸਾਹਿਬ।
ਲੇਵੇ ਵੱਲੋਂ ਤਾਂ ਨਹੀਂ ਕੋਈ ਕਮੀ ਹੈਗੀ। ਚੱਲ।
ਠੀਕ ਹੈ, ਤੋਰੋ ਜੀ।
ਤੋਰ ਪਾ।
ਲਓ ਜੀ।
ਵੱਛੀ ਵਿਖਾ ਦੇ ਸੰਦੀਪ ਜੀ ਮਾੜੀ ਜਿਹੀ ਡੱਬੀ।
ਆਹ ਵੱਛੀ ਆ ਗਈ ਡੱਬੀ, ਹੈ ਨਾ?
ਆ ਜਾ। ਬਹੁਤ ਪਿਆਰੀ ਟੌਪ ਦੀ ਵੱਛੀ ਮਗਰ।
ਚਲੋ।
ਹਾਂਜੀ। ਸੰਦੀਪ ਸਿੰਘ, ਇਹਦਾ ਵੀ ਜਿਹੜਾ ਗੱਲ ਆ ਨਾ, ਮਤਲਬ ਚੁਆਈ ਵੱਲੋਂ, ਪਸਮਾਈ ਵੱਲੋਂ, ਮਸ਼ੀਨ ਲਾ ਲਓ, ਹੱਥ ਨਾਲ ਚੋ ਲਓ, ਜੋ ਮਰਜ਼ੀ ਕਰੋ, ਤੁਹਾਡੀ ਮਰਜ਼ੀ ਆ।
ਹਾਂਜੀ। ਬਿਲਕੁਲ।
ਪਹਿਲਣ ਵੱਛੀ ਥੋੜੀ ਜਿਹੀ ਤੈਨੂੰ ਪਤਾ ਸੂਸ ਆ ਕੇ ਡੰਗਰ ਲੱਪਾ ਲਾਇਆ ਇੱਕ, ਅੱਜ ਹੁਣ ਨਵ੍ਹਾਏ ਨੂੰ ਹੋਏ ਨੇ।
ਹਾਂਜੀ।
ਉਹਦਾ ਕਰਕੇ ਬਾਕੀ ਵੱਛੀ 'ਚ ਕੋਈ ਕਾਜ ਨਹੀਂ। ਇਹ ਵੀ ਸੇਮ ਹੀ ਆ, 65 ਦੀਆਂ ਦੋਵੇਂ, ਜਿਹੜੀ ਮਰਜ਼ੀ ਲੈ ਲਓ।
ਠੀਕ ਆ।
ਠੀਕ ਆ, ਕੱਸ ਦੇ।
ਬਿਲਕੁਲ। ਆਹ ਜੀ।
ਇਹ ਸੰਦੀਪ ਸਿੰਘ ਵੈੜ ਸੂਈ ਆ।
ਹਾਂਜੀ।
ਆਪਾਂ ਪਿਛਲੀ ਵੀਡੀਓ 'ਚ ਪਾਈ ਆ।
ਹਾਂਜੀ।
ਗੱਲ ਨਾ ਮਾਰੀਏ ਝੂਠ ਤੇ ਨਾ ਮੈਨੂੰ ਕੋਈ ਲੋੜ ਆ, ਠੀਕ ਆ?
ਹਾਂਜੀ, ਹਾਂਜੀ।
ਇਹ ਵੱਛੀ ਦਾ ਸੌਦਾ ਹੋਇਆ ਸੀ ਕਿਸੇ ਪਾਸੇ, ਤੇਰੇ ਇਲਾਕੇ 'ਚ ਹੀ ਮੰਨ ਲਾ ਹੋਇਆ ਸੀ।
ਅੱਛਾ।
ਪਰ ਬੰਦੇ ਨਹੀਂ ਆਏ, ਆਪਾਂ ਨੂੰ ਸਾਈ ਪਾਈ ਉਹਨਾਂ।
ਠੀਕ ਆ।
ਤੇ ਵੈੜ 'ਚ ਨਹੀਂ ਕੋਈ ਸ਼ੱਕ।
ਹਾਂ।
ਠੀਕ ਆ।
ਹਾਂਜੀ।
ਮਸ਼ੀਨ ਤੇ ਅਸੀਂ ਚੋਂਦੇ ਜੇ, ਪਾ ਹੌਲੀ ਕਰ ਹਾਂ, ਵੱਛਿਆਂ ਕਰਕੇ ਭੱਜ ਗਈ।
ਹਾਂਜੀ, ਹਾਂਜੀ।
ਬੱਚੇ ਕਰਕੇ ਦੌੜਦੀ ਆ।
ਵੱਛੀ ਦੇ ਮਗਰ ਦੇ ਵੀ?
ਇਹਦੇ ਮਗਰ ਵੱਛੀ ਸੰਦੀਪ ਸਿੰਘ ਆਵੇ।
ਵੱਛੀ ਮਗਰ ਆ।
ਆਹ ਵੱਛੀ ਆ।
ਆਹ ਵੱਛੀ ਆ।
ਉੱਠ ਤਾਂ।
ਹਾਂ।
ਵੱਛੀ ਆ, ਠੰਡ ਕੁੰਗੜੀ ਆ ਵੱਛੀ ਜੀ।
ਠੀਕ ਆ।
ਸੰਦੀਪ ਸਿੰਘ, ਇਹ ਵੀ ਚਾਰ ਦੰਦ ਵੱਛੀ ਆ ਤੇ ਕੋਈ ਸ਼ੱਕ ਨਹੀਂ ਹੈਗਾ ਵੈੜ 'ਚ, ਦੁੱਧ ਹੋਣੇ ਤੇ ਕੋਈ 17-18 ਕਿਲੋ ਹੋ ਗਿਆ।
17-18 ਕਿਲੋ।
ਹਾਂ, ਪਰ ਤੁਸੀਂ 15 ਦੀ ਗਾਰੰਟੀ ਤੇ ਲੈ ਜਾਓ। ਥੋੜਾ ਜਿਹਾ ਮੇਰੇ ਕੋਲ ਡਰਦੀਆਂ ਡੁਰਦੀਆਂ, ਤੈਨੂੰ ਪਤਾ ਮੈਂ ਵੀ ਲਾਗੇ ਘੱਟ ਆਉਂਦਾ ਤੇ ਇੱਕ ਪੱਗ ਪੁੱਗ ਤੋਂ। 2 ਮਿੰਟ ਭਾਜੀ ਬਹਿ ਜਾਓ, 2 ਮਿੰਟ ਬਾਹਰ। ਚਲੋ, ਚੱਲ ਜਾਣ ਦੇ ਭਾ।
ਇਹਦਾ ਫਿਰ ਮੁੱਲ ਫਸਿਆ?
ਸੰਦੀਪ ਸਾਹਿਬ, ਉਦਣ ਤਾਂ ਪਾਇਆ ਸੀ ਮੁੱਲ 85,000 ਰੁਪਏ। ਹਾਂਜੀ। ਜਾਣ ਦੇ ਭਾ, ਤੁਰਿਆ ਜਾ। ਤੇ ਹੁਣ ਵੀ ਵੈੜ 85 ਦੀ ਆ।
ਹਾਂ।
ਵੇਖੋ, ਜਿਹੜੀ ਗੱਲ ਕਿਸੇ ਨੇ ਕਰਨੀ, ਹੱਥ ਦੀ ਚੁਆਈ ਥੋੜੀ ਜਿਹੀ ਅਜੇ ਭਾਲਿਆ ਵੱਛੀ ਨੂੰ ਔਖੀ ਹੁੰਦੀ ਜੇ। ਮਸ਼ੀਨ ਨਾਲ ਦਵਾਂਗੇ, ਮਸ਼ੀਨ ਵਿਖਾ ਦਿੰਦੇ ਆ।
ਹਾਂ।
15,000 ਦੀ ਮਸ਼ੀਨ ਵਿਕਦੀ ਆ ਉਦਾਂ 15-16,000 ਦੀ।
ਹਾਂ।
ਅੱਜ 15 ਦੀ ਮਸ਼ੀਨ ਨਾਲ ਹੀ ਦੇ ਦੇਣੀ।
ਅੱਛਾ।
ਜਿਹੜਾ ਭੈਣ ਭਰਾ ਖੜੂ, ਜਾਂਦਿਆਂ ਮਸ਼ੀਨ ਲਾ ਲਿਓ, ਕੋਈ ਟੈਨਸ਼ਨ ਹੀ ਨਹੀਂ ਹੈਗੀ।
ਬਸ ਠੀਕ ਆ।
ਫ੍ਰੀ।
ਬਸ ਠੀਕ ਆ ਫਿਰ।
ਗਾਈਂ ਦੇ ਨਾਲ ਮੈਨੂੰ ਸਾਈ ਪਾਈ ਬੰਦਿਆਂ, ਜੇ ਉਹ ਲੈ ਜਾਣਗੇ, ਉਹਨਾਂ ਨਾਲ ਵਾਧਾ ਘਾਟਾ ਕਰਾਂਗੇ। ਜੇ ਉਹ ਨਹੀਂ ਖੜਦੇ, ਆਹ ਜਿਹੜੇ ਉਦਣ ਸਾਂਗਾਂ ਦੀ ਸੰਦੀਪ ਸਿੰਘ ਕਿੱਡੀ ਕਿੱਡੀ ਐ।
ਹਾਂਜੀ, ਹਾਂ।
ਕੋਈ ਅਸਮੀ ਨਹੀਂ।
ਹਾਂ।
ਆਪਾਂ ਕੋਈ ਕਾਰੀਗਰ ਬੰਦੇ, ਅਸੀਂ ਉਦਾਂ ਥੋੜਾ ਲੈਣੀ। ਵੱਛੀ 25-26 ਕਿਲੋ ਦੁੱਧ ਦਊਗੀ, ਮਸ਼ੀਨ ਅਸੀਂ ਨਾਲ ਦੇ ਦਾਂਗੇ 85,000 ਚ ਹੀ।
ਚਲੋ ਠੀਕ ਆ, ਬਿਲਕੁਲ।
ਅੱਜ ਮਸ਼ੀਨ ਦਾ ਆਫਰ ਨਾਲ ਆ।
ਬਸ ਮਸ਼ੀਨ ਦਾ ਆਫਰ ਨਾਲ ਹੀ ਆ। ਇਹ ਗੱਭਣ ਹੈ ਜੀ?
ਨਹੀਂ ਸੰਦੀਪ ਸਿੰਘ, ਮਹੀਂ ਨਾ ਗੱਭਣ ਆ ਤੇ ਨਾ ਸੱਜਰ ਆ।
ਹਾਂ।
ਆਪਾਂ ਜਿਹੜੀ ਗੱਲ ਹੋਵੇ ਸੱਚੀ, ਤੋਕੜ ਕਰਕੇ ਮਹੀਂ ਵੇਚੀ, ਘਰ ਦੀ ਮੈਂਹ ਸਾਡੀ। ਚਲੋ ਅਸੀਂ ਦੋ ਸੂਏ ਪੀਤੇ ਮਹੀਂ ਦੇ।
ਹਾਂ।
ਇਹ 'ਚ ਇੱਕ ਪੈਸੇ ਦਾ ਵੀ ਨੁਕਸ ਨਹੀਂ ਹੈਗਾ।
ਠੀਕ ਆ।
1 ਰੁਪਈਏ ਦਾ ਵੀ, ਤੋਕੜ ਮਹੀਂ ਵੇਚਣ ਲੱਗੇ, 1 ਰੁਪਈਏ ਦਾ ਵੀ ਨੁਕਸ ਹੋਏ ਤੇ ਤਾਂ ਵੀ ਜ਼ਿੰਮੇਵਾਰ ਆ।
ਹਾਂਜੀ।
ਮਿਲੂਗੀ ਵੀ ਥਾਪੀ ਤੇ।
ਹਾਂ।
ਪਾ ਮਾਰ ਥਾਪੀ ਭਲਾ, ਬਹਿ ਥੱਲੇ ਮਾੜਾ, ਥਾਪੀ ਮਾਰ ਕੇ ਬਹਿ ਜਾ। ਇਹਦੀ ਸੰਦੀਪ ਸਿੰਘ, ਇਹ ਮਹੀਂ ਦੀ ਇਹ ਸਿਫਤ ਰਹੀ ਅੱਜ ਤੱਕ, ਇਹਨੇ ਬੱਚਾ ਮਰ ਜੇ ਨਾ ਮਰ, ਨਾ ਮਰ, ਧਾਰ ਪਾਸੇ ਬਣੀ, ਬੱਚਾ ਮਰ ਜੇ ਨਾ ਮਰ ਜੇ, ਕਦੀ ਮਹਿੰ ਨੇ ਡੰਗ ਨਹੀਂ ਭਰਨਾ।
ਅੱਛਾ ਜੀ।
ਟੀਕਾ ਲੱਗਾ, ਪਾਈਆ ਦੁੱਧ ਹੋਊ ਨਾ ਜਦੋਂ ਮਹੀਂ ਥੱਲੇ, ਹਾਂ। 7ਵੇਂ 8ਵੇਂ ਮਹੀਨੇ ਜਾ ਕੇ ਪਾਈਆ ਵੀ ਇਦਾਂ ਹੀ ਚੋ।
ਅੱਛਾ ਜੀ।
ਅਸੀਂ ਕਦੀ ਇਸ ਲਈ ਜਵਾਕ ਨਹੀਂ ਛੱਡਿਆ, ਜਵਾਕ ਦਾ ਅਸੀਂ ਬੋਤਲ ਨਾਲ ਪਾਲਦੇ। ਹਾਂ। ਵੀ ਸਾਨੂੰ ਫਾਇਦਾ, ਪਸਮਣਾ ਇਹਨੇ ਹੁਣ ਧਾਰ ਨਹੀਂ ਨਾ ਦਿੱਤੀ।
ਹਾਂਜੀ।
ਇਹ ਤੇਰੇ ਇੱਥੇ ਫੇਰਦੇ ਫੇਰਦੇ ਪਸਮ ਬਣਾ, ਉਸੇ ਵੇਲੇ ਡੋਕੇ ਲਾ ਲੈਣੇ। ਹਾਂ। ਮਹੀਂ ਵੇਚਣੀ ਸੰਦੀਪ ਸਿੰਘ ਮਜਬੂਰੀ ਪੈ ਗਈ, ਮਾਲ ਜ਼ਿਆਦਾ ਤੇ ਵੇਚਣ ਵਾਲਾ ਮਾਲ ਨਹੀਂ ਬਚਦਾ, ਤੂੰ ਆਪੇ ਹਿਸਾਬ ਲਾ ਲਾ। ਘਰ ਉਧਰ ਤੈਨੂੰ ਮਾਲ ਵਿਖਾਉਂਦੇ, 12-15 ਡੰਗਰ ਉਹ ਆ। ਹੁਣ ਦੂਜੀਆਂ ਮਹੀਆਂ ਦੋਵੇਂ ਲਵੇਰੇ ਦਾ ਨਹੀਂ ਸੂਤਰ ਆਉਂਦਾ ਕੰਮ, ਇੱਕ ਝੋਟੀ ਇਹਦੀ ਕੱਟੀ ਸੂਈ ਆ।
ਹਾਂ।
ਕੋਈ ਵੇਚਣ ਨੂੰ ਜੀ ਨਹੀਂ ਕਰਦਾ।
ਹਾਂਜੀ।
ਇਹ ਦਿਲ ਕੱਢ ਕੇ ਵੇਚਣ ਵਾਲੀ ਗੱਲ ਆ।
ਹਾਂਜੀ, ਹਾਂਜੀ।
ਮਤਲਬ ਜਦੋਂ ਸੱਜਰ ਹੋਊਗੀ ਨਾ, ਹਾਂ। ਫੇਰ ਮੈਂ ਇਹਦਾ ਗਾਹਕ ਆ।
ਅੱਛਾ, ਹਾਂ।
ਜਦੋਂ ਸੱਜਰ ਹੋਊਗੀ ਮਹਿੰ, ਫੇਰ ਮੈਂ ਗਾਹਕ ਹੂੰ, ਜਿੰਨੇ ਰੁਪਈਏ ਕੋਈ ਲਊ, ਉਹ ਤੋਂ 5-7 ਹਜ਼ਾਰ ਮੇਰੇ ਕੋਲ ਵੱਧ ਲੈ ਲਿਓ, ਕਿਉਂਕਿ ਮੇਰੀ ਹੁਣ ਮਜਬੂਰੀ, ਮਾਲ ਜ਼ਿਆਦਾ, ਮੁੜ ਕੇ ਕੱਟੀਆਂ ਕੁੱਟੀਆਂ ਵਿੱਚੋਂ ਵੱਛੀਆਂ ਵੁੱਛੀਆਂ ਬਣ ਜਾਣਗੀਆਂ ਤੇ ਵੇਚ ਲਾਂਗੇ। ਖੋਲ ਭਾ। ਇਹ ਬਣੀ ਨਹੀਂ ਜੀ ਅਜੇ, ਬੋਲ ਇਹਨੇ ਪੈਣਾ ਜੇ।
ਠੀਕ ਆ। ਟਾਈਮ ਕਿੰਨਾ ਹੋ ਗਿਆ ਸੂਈ ਨੂੰ ਫੌਜੀ ਸਾਹਿਬ?
ਸੰਦੀਪ ਸਿੰਘ ਨੂੰ 3 ਕੁ ਮਹੀਨੇ ਲਾ ਕੇ ਚਲੋ, ਨੀਅਰ ਅਬਾਊਟ 3 ਕੁ ਮਹੀਨੇ ਹੋ ਗਏ ਆ, ਐਵੇਂ ਝੂਠ ਝਾਠ ਵਾਲੀ ਗੱਲ। ਤੇ ਦੁੱਧ ਇਹਦੇ ਕੋਲ ਜਿਹੜਾ ਹੋਣ ਸਾਡੀ ਪੱਧਰੀ ਸੇਵਾ ਤੇ ਵੀ 9 ਕਿਲੋ ਹੋਊਗਾ, 8-9 ਕਿਲੋ।
ਅੱਛਾ, 8-9 ਕਿਲੋ।
ਤੇ ਜੇ ਤੁਸੀਂ ਇਹਨੂੰ ਖਲ ਪਾਈ, ਵੰਡ ਪੂਰਾ ਪਾਤਾ ਤੇ ਫੇਰ 12 ਤੇ ਚੱਲ ਜੂ।
ਅੱਛਾ, ਠੀਕ ਆ।
ਮੈਂ ਇਹਦੇ ਕੋਲ 18 ਕਿਲੋ, 20 ਕਿਲੋ ਮਹੀਂ ਕੋਲ ਦੁੱਧ ਚੋਇਆ ਵਾ।
ਠੀਕ ਆ।
ਆਪਣੇ ਕੋਲੋਂ, ਤੇ ਇਹ ਆਈ ਉਧਰੋਂ ਹੀ, ਤੇਰੇ ਇਲਾਕੇ ਚੋਂ ਮਹੀਂ ਲਿਆਂਦੀ।
ਠੀਕ ਆ।
ਤੇ ਸੂਏ ਦੋ ਪੀ ਲਏ ਅਸੀਂ। ਪਰ ਇਹ ਵੀ ਚਲੋ ਹੁਣ ਵੇਚਣਾ, ਸਿਰਫ ਤੈਨੂੰ ਗੱਲ ਦੱਸਦੀ ਆ ਵੀ ਮਜਬੂਰੀ, ਉਦਾਂ ਦਿਲ ਨਹੀਂ ਕਰਦਾ, ਇਹਦਾ ਵੀ ਜੀ ਨਹੀਂ ਲੱਗਣਾ ਜਾ ਕੇ ਚਾਰ ਦਿਨ।
ਨਹੀਂ ਲੱਗਣਾ, ਨਹੀਂ।
ਡੰਗਰ ਬਾਹਰ ਕੱਢ, ਬਾਹਰ ਗਾਂਹ ਕਰ ਧੁੱਪੇ ਮਾੜੀ ਜਿਹੀ। ਇਹ ਡੰਗਰ ਬਾਹਰ ਕੱਢੇ ਨਾ ਸੰਦੀਪ।
ਹਾਂਜੀ, ਹਾਂਜੀ।
ਤੇ ਇਹ ਵਿਚਾਰੀ ਡਿੰਗੀ ਜਾਂਦੀ ਵੀ ਉਹਨਾਂ ਨੂੰ ਬਾਹਰ ਕੱਢਤਾ ਤੇ ਮੈਨੂੰ ਕੱਢਿਆ ਨਹੀਂ। ਹਾਂਜੀ, ਜਾਂਦੇ ਜਾਂਦੇ ਪਾ ਤੋਰ ਦੇ।
ਉਹਦੇ ਨਾਲ ਹੋ ਜਾ ਮਾੜਾ ਫੋਟੋ ਜੀ।
ਖਲੋਣ ਦੇ ਪਾ, ਖਲੋਣ ਦੇ।
ਹਾਂਜੀ। ਹਾਂ, ਚਲੋ।
ਪਿੱਠ ਪੁੜਾ ਮਹਿੰ ਦਾ ਬੜਾ ਸੰਦੀਪ ਸਿੰਘ।
ਇਹਦਾ ਫਿਰ ਮੁੱਲ?
ਹੁਣ ਪਤਾ ਨਹੀਂ ਮੇਰੇ ਕੋਲ ਭਾਵੇਂ ਡਰ ਜੇ ਨਹੀਂ ਤੇ ਆਵੇ। ਐਦਾਂ ਕਿਤੇ ਤੋਕੜਾਂ ਮਹੀਆਂ ਬਹਿਣ ਦਿੰਦੀਆਂ?
ਨਹੀਂ ਬਹਿਣ ਦਿੰਦੀਆਂ। ਇਹਦਾ ਸੀਲ ਦਾ ਹੈ ਜੀ ਮੱਝ।
ਲੈ ਪਾ। ਇਹ ਤਾਂ ਹੁਣ ਚਲੋ ਮੈਂ ਆਂਹਦਾ ਹਾਂ ਕੋਈ ਭੈਣ ਭਰਾ ਆਪਣੇ ਨੂੰ ਦਵਾਂਗੇ, ਉਹ ਮੇਰੀ ਮਜਬੂਰੀ ਮਾਲ ਕਰਕੇ ਵੀ ਚੱਲ ਵੇਚਣੀ ਪੈਣੀ ਆ। ਕੋਈ ਆਪਣਾ ਸੱਜਣ ਬੇਲੀ ਲੈ ਆਂਦਾ, ਉਹਦੇ ਕੋਲ ਫੇਰ ਲੈ ਲਈਦੀ ਜੇ ਲੋੜ ਪਵੇ ਲਵੇਰੇ ਲੂਰੇ ਦੀ। ਉਹ ਮਹੀਂ ਅਜੇ ਬੜੀ ਕਾਇਮ ਆ। ਸੰਦੀਪ ਸਿੰਘ, ਅੱਜ ਮੈਨੂੰ ਮਹੀਂ ਬਾਰੇ ਨੌਲੇਜ ਨਹੀਂ, ਹੁਣ ਤੂੰ ਮਾੜਾ ਜਿਹਾ ਦੱਸ ਦੇ ਵੀ ਮਹੀਂ ਕੋਲ 8 ਹੀ ਕਿਲੋ ਦੁੱਧ ਤੇ ਫੈਂਟ ਵੀ 5-7 ਆਪਣਾ ਹੋਊਗੀ, ਘੱਟੋ ਘੱਟ 7, ਚਲੋ 10 ਤੇ ਨਹੀਂ ਹੋਣੀ, 7 ਕੁ ਫੈਂਟ ਹੋਊਗੀ ਹੁਣ ਇਹਦੀ। ਤੇ ਉਦਾਂ ਇਹਦੀ 9-10 ਤੱਕ ਵੀ ਚੱਲ ਜਾਂਦਾ ਕੰਮ।
ਦੱਸ ਦਿਓ ਫਿਰ ਤੁਸੀਂ।
ਜਿੰਨੇ ਦੀ ਹੈਗੀ ਦੱਸ ਦੇ।
ਨਹੀਂ, ਤੁਸੀਂ ਦੱਸ ਦਿਓ।
ਮੈਂ ਤੇ ਹੁਣ ਮਹੀਂ ਕਦੀ ਵੇਚੀ ਨਹੀਂ ਸੰਦੀਪ ਸਿੰਘ। ਹੈਂ? ਕਿੰਨੇ ਦੀ ਚਾਹੀਦੀ ਹੈ?
ਮੈਨੂੰ ਕੀ ਪਤਾ ਜੀ।
80 ਦੀ ਦੇ ਦਈਏ?
ਚਲੋ, 5.75 ਜਾਣ ਦਿਓ।
ਨਹੀਂ ਸੰਦੀਪ ਸਿੰਘ, ਆਪਾਂ ਉਹ ਕੰਮ ਨਹੀਂ ਕਰਨਾ। ਜੇ ਗਾਈਆਂ ਸਸਤੀਆਂ ਤੇ ਮਹੀਂ ਵੀ ਆਪਣੇ ਘਰ ਦੀ, ਅਸੀਂ ਕਿਹੜੀ ਮੁੱਲ ਲਿਆਂਦੀ, 70,000 ਦੀ ਮਹਿੰ ਦੇ ਦਾਂਗੇ।
ਚਲੋ, ਠੀਕ ਆ।
ਜਦੋਂ ਬਣੂਗੀ, ਜਿੰਨਾ ਮੁੱਲ ਕੋਈ ਲਾਊਗਾ, ਉਹ ਤੋਂ 2, 4, 5000 ਰੁਪਈਆ ਇਮਾਨਦਾਰੀ ਨਾਲ ਦੱਸ ਦਿਓ, ਮੈਂ ਮਹੀਂ ਲੈ ਲਾਂਗਾ।
ਚਲੋ, ਠੀਕ ਆ।
ਕਿਉਂਕਿ ਇਹ ਬੱਚਾ ਬਹੁਤ ਵਧੀਆ ਪਾਉਂਦਾ, ਟੀਕੇ ਨਾਲ ਇਹਨੇ ਬਣਨਾ ਜੇ।
ਹਾਂਜੀ।
ਤੇ ਚੰਗਾ ਸੀਮਨ ਲਵਾਇਓ ਤੇ ਮਹਿੰ ਖਲੋ ਜਾਂਦੀ ਆ।
ਚਲੋ।
ਹਾਂ, ਤੇ ਇਹਦਾ ਖੇਵਾ ਰਹਿਣਾ 3-4 ਦਿਨ, ਰਿੰਗ ਕੇ ਬਣੂਗੀ।
ਰਿੰਗ ਕੇ ਬਣੂਗੀ।
ਇਹ ਵੀ ਨਹੀਂ ਉਦਾਂ।
ਡਿੰਗ ਕੇ 3 ਦਿਨ ਖੇਵਾ ਰਹਿਣਾ, ਚੌਥੇ ਦਿਨ ਖੇਵਾ ਹਟਣਾ ਜੇ। 3-4 ਦਿਨ ਰਿਕੁਐਸਟ ਆ ਵੀ ਇਹਨੂੰ 3-4 ਦਿਨ ਮਾੜਾ ਜਿਹਾ।
ਚਲੋ ਠੀਕ।
ਆ ਗੇਟ ਖੋਲ੍ਹਿਆ, ਬੰਦੇ ਆਏ ਬਾਹਰ।
ਤੇ ਹਾਂਜੀ ਹਾਂਜੀ।
ਦੇਖੋ ਜੀ। ਮਾਲ ਸੰਦੀਪ ਸਿੰਘ। ਮਾਲ ਸਾਰਾ ਸੁਥਰਾ, ਇੱਕ ਵਾਰੀ ਕੈਮਰਾ ਘੁਮਾ ਦੇ।
ਬਿਲਕੁਲ, ਚੰਗੀਆਂ ਹਨਾ ਜੀ ਗਾਵਾਂ ਸਾਰੇ।
ਕੋਈ ਭੈਣ ਭਰਾ ਇੱਥੇ ਆ ਕੇ
ਤੇ ਦੇਖੋ ਜੀ, ਅੱਜ ਹੀ ਵੀਡੀਓ ਆ ਜਾਣੀ ਆ, 2 ਤਰੀਕ ਹੈ, ਤਾਜ਼ੀ ਤਾਜ਼ੀ ਵੀਡੀਓ ਆ ਜਾਣੀ ਆ।
ਤਸੱਲੀ ਕਰੋ।
ਬਸ ਕੋਈ ਘੰਟੇ ਕੁ ਨੂੰ ਪੈ ਜਾਣੀ ਆ।
ਤਸੱਲੀ ਦਾ ਵਾਧਾ ਸੰਦੀਪ ਸਿੰਘ, ਹੁਣ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨਾ, ਮਤਲਬ ਇਹ ਹੁਣ ਜਿੱਦਾਂ ਸਾਡੀ ਮਹੀਂ ਵੇਚਣ ਵਾਂਗੂ ਪਤਾ ਨਹੀਂ ਕਿੱਡੀ ਕੁ ਕਿਸੇ ਨੇ ਮਜਬੂਰੀ ਨਾਲ ਵੇਚੀ ਆ।
ਹਾਂਜੀ ਹਾਂਜੀ।
ਹੈਂ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਇਹ ਤਾਂ ਗੱਲ ਸਹੀ ਹੈ ਜੀ।
ਇਹੋ ਜਿਹੀ ਚੀਜ਼ ਵੇਚਣ ਵਾਲੀ ਤੇ ਨਹੀਂ, ਉਹ ਵੀ ਆਂਹਦੇ ਟੀਕਾ ਸਾਹੀਵਾਲ ਲਵਾਇਆ, ਚਲੋ ਲਵਾਇਆ ਤੇ ਸਾਹੀਵਾਲ ਆ, ਦੇ ਵੱਛਾ ਦਿੱਤਾ।
ਬਿਲਕੁਲ ਜੀ।
ਤੇ ਇਹੋ ਜਿਹੀ ਚੀਜ਼ ਲੱਭਦੀ ਨਹੀਂ ਸੰਦੀਪ ਸਿੰਘ। ਬਾਕੀ ਇੰਨੀਆਂ ਗੱਲਾਂ, ਬਹੁਤੀ ਲੰਮੀ ਵੀਡੀਓ ਨਾ ਕਰੀਏ। ਜਿਹੜੇ ਭੈਣ ਭਰਾ ਨੇ ਆਉਣਾ, ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਕਰਕੇ ਖੜੋ, ਮੁੜ ਕੇ ਕਿਸੇ ਨੂੰ ਕਹਿਣ ਨੂੰ। ਤੇ ਬਾਜ਼ਾਰ ਮਹਿੰਗਾ ਜੇ, ਥੋੜ੍ਹੀ ਜਿਹੀ ਗਾਂ 10-15 ਹਜ਼ਾਰ ਮਹਿੰਗੀ ਹੋ ਗਈ ਆ। ਇਹ ਚ ਸਾਡਾ ਨਾ, ਮੇਰਾ ਵੀ ਕਈ ਵਾਰੀ ਹੁੰਦਾ ਵੀ ਮੈਨੂੰ ਵੀ ਹਰ ਕੋਈ ਕਹਿੰਦਾ ਤੂੰ ਸਸਤੀਆਂ ਲਿਆਉਂਦਾ, ਹੁਣ ਮਜਬੂਰੀ ਜੇ 10,000 ਮਹਿੰਗੀ ਲੈਣੀ ਪੈਣ ਡਈ, ਇਸ ਕਰਕੇ ਮਹਿੰਗਾ ਹੀ ਮਾਲ।
ਢੱਕਣ ਬੰਦ ਕਰ ਦੇ ਗੱਡੀ।
ਤੇ ਇਹ ਆ ਵੀ ਚਲੋ ਵਾਹਿਗੁਰੂ ਕਿਰਪਾ ਕਰੇ, ਜਿਹੜੇ ਹਿਸਾਬ ਨਾਲ ਮਾਲ ਬਾਹਰੋਂ ਮਿਲਦਾ ਉਸੇ ਹਿਸਾਬ ਨਾਲ ਅਸੀਂ ਲਈ ਆਉਂਦੇ ਤੇ ਵੇਚੀ ਆਉਂਦੇ, ਹਨਾ?
ਚਲੋ, ਠੀਕ ਹੈ।
ਇੰਨੀਆਂ ਗੱਲਾਂ, ਫਤਿਹ ਬੁਲਾਈਏ।
ਹਾਂਜੀ।
ਮੋਬਾਈਲ ਨੰਬਰ 98141 78121, ਅੱਜ ਪਹਿਲਾਂ ਨਹੀਂ ਜੇ ਬੋਲਿਆ, ਉੱਤੇ ਲਿਖਿਆ ਜਾਣਾ। 98141 98121, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਸੰਦੀਪ ਦਾ ਕੈਮਰਾਮੈਨ ਹੈ ਨਹੀਂ ਅੱਜ, ਕੈਮਰਾਮੈਨ ਬਣਿਆ।
ਚਲੋ ਕੋਈ ਗੱਲ ਨਹੀਂ।
ਚੇਤਾ ਭੁੱਲ ਗਿਆ ਐਡਰੈਸ ਦਾ, ਤੇ ਮੇਰੇ ਵੀਰ ਫੋਨ ਕਰਕੇ ਆਇਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।